ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ, ਬਟਾਲਾ ਰੋਡ ਤੋਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹਾਂ ਇੱਕ ਵਾਰੀ ਫਿਰ ਤੋਂ ਬਰੋਸ਼ੇ ਦੀ ਵੀਡੀਓ। ਬਰੋਸ਼ੇ ਦੀ ਵੀਡੀਓ ਦਾ ਤੁਹਾਨੂੰ ਵੀ ਬਹੁਤ ਸਾਰਾ ਇੰਤਜ਼ਾਰ ਰਹਿੰਦਾ ਹੈ ਔਰ ਮੈਨੂੰ ਵੀ ਬਹੁਤ ਐਕਸਾਈਟਮੈਂਟ ਰਹਿੰਦੀ ਹੈ ਤੁਹਾਡੇ ਨਾਲ ਨਵਾਂ ਨਵਾਂ ਬਰੋਸ਼ਾ, ਉਹਨਾਂ ਦੇ ਡਿਜ਼ਾਈਨ ਤੁਹਾਨੂੰ ਵਿਖਾਉਣ ਦੀ, ਠੀਕ ਹੈ। ਮੈਨੂੰ ਬਹੁਤ ਐਕਸਾਈਟਮੈਂਟ ਹੁੰਦੀ ਹੈ ਕਿਉਂਕਿ ਮੈਨੂੰ ਪਤਾ ਬਰੋਸ਼ੇ ਦੀ ਬਹੁਤ ਡਿਮਾਂਡ ਹੈ, ਤੁਹਾਨੂੰ ਵੀ ਵੇਟ ਹੁੰਦੀ ਆ। ਤੇ ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ ਆਪਣੇ ਉਹਨਾਂ ਸਰੋਤਿਆਂ ਵਾਸਤੇ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਨੇ, ਸਾਡੀ ਇੰਸਟਾਗ੍ਰਾਮ ਅਕਾਊਂਟ ਨੂੰ, ਸਾਡੇ ਫੇਸਬੁੱਕ ਅਕਾਊਂਟ ਨੂੰ ਜਿਨ੍ਹਾਂ ਨੇ ਫੋਲੋ ਕੀਤਾ ਹੋਇਆ, ਉਹਨਾਂ ਵਾਸਤੇ, ਠੀਕ ਹੈ ਜੀ। ਤੇ ਉਹਨਾਂ ਨੂੰ ਗਿਫਟ ਦੇਵਾਂਗੇ। ਅਗਰ ਤੁਸੀਂ ਵੀ ਗਿਫਟ ਲੈਣਾ ਚਾਹੁੰਦੇ ਹੋ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਸਾਡੀ ਵੀਡੀਓ ਨੂੰ ਰੈਗੂਲਰ ਦੇਖਦੇ ਰਹੋ, ਠੀਕ ਹੈ ਜੀ। ਤੇ ਵੀਡੀਓ ਦੀ ਟਾਈਮਿੰਗ ਹੋਏਗੀ ਰਾਤ 8 ਵਜੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ, ਔਰ ਦੁਪਹਿਰੇ ਹੋਏਗੀ 10 ਤੋਂ 12 ਵਜੇ ਦੇ ਵਿੱਚ ਵੀਡੀਓ ਇੱਕ ਆਏਗੀ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਆਪਾਂ ਫਟਾਫਟ ਬਰੋਸ਼ੇ ਦੇ ਨਵੇਂ ਨਵੇਂ ਡਿਜ਼ਾਈਨ। ਚਲੋ ਜੀ, ਨਵੇਂ ਜਾਂ ਰਿਪੀਟ ਡਿਜ਼ਾਈਨ, ਜੋ ਵੀ ਤੁਹਾਡੀ ਡਿਮਾਂਡ ਹੁੰਦੀ ਹੈ, ਬਹੁਤ ਡਿਮਾਂਡ ਹੁੰਦੀ ਹੈ, ਇਹ ਵਾਲਾ ਸੂਟ ਸਾਨੂੰ ਦੇ ਦਿਓ, ਇਹ ਵਾਲਾ ਸੂਟ ਸਾਨੂੰ ਦੇ ਦਿਓ। ਇਸ ਕਰਕੇ ਮੈਨੂੰ ਜੋ ਵੀ ਡਿਜ਼ਾਈਨ ਲੱਭਦੇ ਨੇ, ਜੋ ਮੈਨੂੰ ਅੱਛੇ ਲੱਗਦੇ ਨੇ, ਉਹ ਮੈਂ ਫਟਾਫਟ ਲੈ ਆਉਂਦੀ ਹਾਂ। ਲਓ ਜੀ, ਡਿਜ਼ਾਈਨ ਆ ਗਿਆ ਜੀ ਪਹਿਲਾ ਹੀ ਬਹੁਤ ਸੋਹਣਾ ਜਿਹਾ। ਕਾਫੀ ਦੇਰ ਬਾਅਦ ਇਹ ਡਿਜ਼ਾਈਨ ਰਿਪੀਟ ਹੋਇਆ। ਮੈਨੂੰ ਬੜੇ ਮੈਸੇਜ ਆਏ ਸੀ ਇਹ ਵਾਲੇ ਡਿਜ਼ਾਈਨ ਦੇ, ਪਰ ਇਹ ਵਾਲਾ ਕਲਰ ਬਹੁਤ ਦੇਰ ਬਾਅਦ ਆਇਆ। ਇਹਦਾ ਗ੍ਰੀਨ ਕਲਰ ਆਇਆ ਸੀਗਾ, ਠੀਕ ਹੈ, ਬਟ ਇਹ ਵਾਲਾ ਕਲਰ ਬਹੁਤ ਦੇਰ ਬਾਅਦ ਆਇਆ। ਹੈਲੋ ਜੀ, ਲੱਗਣਾ ਹੀ ਨਹੀਂ ਕਿ ਇਹ ਬਰੋਸ਼ਾ। ਮੈਨੂੰ ਬਹੁਤ ਮੈਸੇਜ ਆਉਂਦੇ ਆ ਕਿ ਦੀਦੀ, ਇਹ ਬਰੋਸ਼ਾ ਹੀ ਨਹੀਂ ਲੱਗਦਾ, ਇਹ ਤੇ ਕਾਟਨ ਲੱਗਦੀ ਹੈ, ਤੁਸੀਂ ਕਾਟਨ ਦਾ ਸੂਟ ਭੇਜ ਦਿੱਤਾ। ਨਹੀਂ ਜੀ, ਇਹ ਬਰੋਸ਼ਾ ਹੀ ਹੈ, ਬਹੁਤ ਸੋਹਣਾ ਜਿਹਾ ਬਰੋਸ਼ਾ ਹੈ। ਤੇ 450 ਦਾ ਇੱਕ ਸੂਟ ਹੋਏਗਾ, ਦੋ ਸੂਟ ਲੈਣੇ ਪੈਣਗੇ। ਪਰ ਮੈਨੂੰ ਪਤਾ ਹੈ ਕਿ ਤੁਸੀਂ ਦੋ ਤੋਂ ਵੀ ਵੱਧ ਸੂਟ ਲੈਂਦੇ ਹੋ, ਤਿੰਨ, ਚਾਰ, ਪੰਜ, 8, 10 ਸੂਟਾਂ ਦੇ ਮੈਸੇਜ ਆਉਂਦੇ ਨੇ, ਠੀਕ ਹੈ ਜੀ। ਲਓ ਜੀ, ਪਹਿਲਾ ਕਲਰ ਬਰੋਸ਼ੇ ਦਾ ਬਹੁਤ ਸੋਹਣਾ ਜਿਹਾ, ਠੀਕ ਹੈ। ਤੇ ਪ੍ਰਾਈਸ ਤੁਹਾਨੂੰ ਪਤਾ ਹੀ ਹੈ, 450। ਓਕੇ ਜੀ, ਤੇ ਇਹਦਾ ਅਗਲਾ ਕਲਰ ਆ ਗਿਆ ਜੀ ਪਿੰਕ ਕਲਰ। ਜਦੋਂ ਇੰਨੀ ਕੁ ਡਿਮਾਂਡ ਰਹਿੰਦੀ ਨਾ ਇਹਨਾਂ ਡਿਜ਼ਾਈਨਾਂ ਦੀ, ਫਿਰ ਸਾਨੂੰ ਰਿਪੀਟ ਤੇ ਲਿਆਣੇ ਪੈਂਦੇ ਨੇ, ਕਿਉਂਕਿ ਕਈ ਵਾਰੀ ਪੇਮੈਂਟ ਪਹਿਲਾਂ ਆ ਜਾਂਦੀ ਹੈ ਤੇ ਪੇਮੈਂਟ ਆ ਜਾਂਦੀ ਹੈ ਕਈ ਵਾਰੀ ਪਹਿਲਾਂ, ਤੇ ਫਿਰ ਆਪਾਂ ਨੂੰ ਉਹੀ ਡਿਜ਼ਾਈਨ ਲਿਆਉਣੇ ਪੈਂਦੇ। ਕਈ ਭੈਣ ਭਰਾ, ਤੁਸੀਂ ਪੇਮੈਂਟ ਲੈ ਲਓ ਦੀਦੀ, ਸਾਨੂੰ ਡਿਜ਼ਾਈਨ ਉਹੀ ਚਾਹੀਦਾ ਹੈ। ਆਹ ਲਓ ਜੀ, ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਕਲਰ ਇਹ ਵੀ। ਕਲਰ ਤੁਸੀਂ ਸਾਰੇ ਦੇਖੇ ਹੋਏ ਨੇ। ਜਿਹੜੇ ਮੇਰੇ ਭੈਣ ਭਰਾ ਨਵੇਂ ਮੇਰੇ ਨਾਲ ਜੁੜਦੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰਨ, ਇੱਕ ਮੈਸੇਜ ਜ਼ਰੂਰ ਕਰਿਆ ਕਰਨ ਕਿ ਅਸੀਂ ਨਿਊ ਆ, ਠੀਕ ਹੈ। ਤੇ ਉਹਦੇ ਨਾਲ ਮੈਨੂੰ ਪਤਾ ਲੱਗਦਾ ਰਹਿੰਦਾ ਹੈ ਕਿ ਕਿਹੜੇ ਸਾਡੇ ਨਵੇਂ ਵਿਊਅਰ ਨੇ, ਉਹਨਾਂ ਨੂੰ ਸਾਡੇ ਮਤਲਬ ਕੀ ਚੰਗਾ ਲੱਗਦਾ ਹੈ, ਅਸੀਂ ਕਿਵੇਂ ਦੀਆਂ ਵੀਡੀਓ ਲੈ ਕੇ ਆਈਏ, ਠੀਕ ਹੈ ਜੀ। ਹੈਲੋ, ਬਹੁਤ ਪਿਆਰਾ ਕਲਰ ਡਿਜ਼ਾਈਨ, 450 ਰਹੇਗਾ ਪ੍ਰਾਈਸ। ਦੋ ਸੂਟ ਲੈਣੇ ਪੈਣਗੇ, ਦੋ ਸੂਟ ਤੋਂ ਘੱਟ ਨਹੀਂ ਮਿਲਣਗੇ, ਇੱਕ ਸੂਟ ਨਹੀਂ ਮਿਲੇਗਾ ਜੀ, ਠੀਕ ਹੈ।
ਲਓ ਜੀ, ਅਗਲਾ ਕਲਰ ਆ ਗਿਆ ਗ੍ਰੀਨ ਮੂੰਗੀਆ ਕਲਰ। ਇਹ ਪਿਛਲੀ ਵਾਰੀ ਵੀ ਆਇਆ ਸੀਗਾ, ਇੱਕੋ ਸਿੰਗਲ ਕਲਰ ਆਇਆ ਸੀ। ਇਸ ਵਾਰ ਇਹਦੇ ਦੂਸਰੇ ਕਲਰ ਆਏ, ਇੱਕ ਕਲਰ ਇਹਦਾ ਫੇਰ ਨਹੀਂ ਆਇਆ। ਮਤਲਬ ਜੋ ਵੀ ਮੈਨੂੰ ਮਿਲਦਾ ਮੈਂ ਛੱਡਦੀ ਨਹੀਂ ਆ, ਮੈਨੂੰ ਮਿਲੇ ਤੇ ਸਹੀ ਡਿਜ਼ਾਈਨ ਸੋਹਣੇ ਸੋਹਣੇ। ਇਹ ਲਓ ਜੀ, ਇਹ ਵਾਲਾ ਆ ਗਿਆ ਇਹਦਾ ਗ੍ਰੀਨ ਕਲਰ, ਠੀਕ ਹੈ। ਆਪਣੇ ਕੋਲ ਕਾਟਨ ਬਹੁਤ ਸਾਰੀ ਆਈ ਪਈ ਹੈ, ਪਰ ਵੀਡੀਓ ਨਹੀਂ ਬਣ ਪਾ ਰਹੀ। ਕਾਟਨ ਦੀ ਵੀ ਮੈਂ ਵੀਡੀਓ ਬਣਾਵਾਂਗੀ ਜਲਦੀ ਤੋਂ ਜਲਦੀ। ਲਓ ਜੀ, ਇਹ ਵਾਲਾ ਡਿਜ਼ਾਈਨ, ਇਹਦੇ ਵਿੱਚ ਜਿਹੜਾ ਮੈਂ ਤੁਹਾਨੂੰ ਕਹਿ ਰਹੀ ਸੀ ਨਾ ਕਿ ਉਹ ਵਾਲਾ ਹੈਗਾ, ਹਾਂਜੀ, ਜਿਹੜਾ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਉਹ ਘੁੱਗੀ ਰੰਗਾ ਰੰਗ ਆ, ਉਹ ਵਾਲਾ ਸੋਲਡ ਆਊਟ ਹੋ ਗਿਆ। ਇਹ ਵਾਲਾ ਕਲਰ ਤੁਹਾਨੂੰ ਮਿਲ ਜਾਏਗਾ ਜੀ, ਬਹੁਤ ਸੋਹਣਾ ਜਿਹਾ ਕਲਰ ਹੈ। ਗ੍ਰੀਨਿਸ਼ ਟੋਨ ਥੋੜ੍ਹੀ ਜਿਹੀ ਦਿੰਦਾ, ਪਿਸਤਾ ਗ੍ਰੀਨ ਨਹੀਂ ਕਹਿ ਸਕਦੇ, ਕਿਹੜਾ ਗ੍ਰੀਨ ਹੈ ਇਹ ਤੁਹਾਨੂੰ ਆਪ ਹੀ ਪਤਾ ਹੋਣਾ ਚਾਹੀਦਾ। ਇਹ ਵੀਡੀਓ 'ਚ ਦਿਖ ਰਿਹਾ ਜਿਹੜਾ ਉਹੀ ਕਲਰ ਹੈ, ਬਹੁਤ ਸੋਹਣਾ ਜਿਹਾ ਕਲਰ ਹੈ। ਗ੍ਰੀਨ ਪੱਤੀ ਸਾਰਿਆਂ ਦੇ ਵਿੱਚ ਆਏਗੀ, ਠੀਕ ਹੈ, ਇਸ ਤਰ੍ਹਾਂ ਗ੍ਰੀਨ ਪੱਤੀ ਸਾਰਿਆਂ ਦੇ ਵਿੱਚ ਆਏਗੀ। ਕਲਰ ਬਹੁਤ ਸੋਹਣਾ ਹੈ, ਆਂਟੀਆਂ ਵਾਸਤੇ ਤੁਸੀਂ ਲੈ ਸਕਦੇ ਹੋ। ਫਟਾਫਟ ਆਂਟੀਆਂ ਖੁਸ਼ ਕਰ ਦਿਓ, ਗਰਮੀ ਬਹੁਤ ਜ਼ਿਆਦਾ ਹੈ, ਠੀਕ ਹੈ। ਤੇ ਅਗਲਾ ਕਲਰ ਆ ਗਿਆ ਇਹ ਵਾਲਾ, ਇਹ ਵੀ ਕਲਰ ਬਹੁਤ ਪਿਆਰਾ ਜਿਹਾ, ਠੀਕ ਹੈ, ਇਹ ਵੀ ਕਲਰ ਬਹੁਤ ਹੀ ਸੋਹਣਾ। ਹਾਂਜੀ, ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ ਜਿਹਾ, ਠੀਕ ਹੈ। ਆ ਲਓ ਜੀ, ਕਲਰ ਸਾਰੇ ਇੱਕ ਤੋਂ ਇੱਕ ਵੱਧ ਕੇ ਆਉਣਗੇ, ਕੋਈ ਕਲਰ ਇਹੋ ਜਿਹਾ ਨਹੀਂ ਹੋਊਗਾ ਕਿ ਜਿਹੜਾ ਤੁਹਾਨੂੰ ਅੱਛਾ ਨਹੀਂ ਲੱਗੇਗਾ। ਲਾਈਟ ਕਲਰ ਲੈ ਲਓ, ਡਾਰਕ ਕਲਰ ਲੈ ਲਓ, ਕਲਰ ਸਾਰੇ ਸੁਪਰ ਟੂ ਸੁਪਰ ਆ, ਠੀਕ ਹੈ ਜੀ। ਤੇ ਆ ਲਓ ਜੀ, ਅਗਲਾ ਕਲਰ ਆ ਗਿਆ ਗ੍ਰੀਨ ਕਲਰ। ਗ੍ਰੀਨ ਕਲਰ ਦੀ ਵੀ ਬਹੁਤ ਸਾਰੀ ਡਿਮਾਂਡ ਸੀ ਤੇ ਆਪਾਂ ਹੋਰ ਮੰਗਵਾ ਲਿਆ, ਠੀਕ ਹੈ ਜੀ। ਜਿੱਦਾਂ ਜਿੱਦਾਂ ਤੁਹਾਡੀ ਡਿਮਾਂਡ ਆਉਂਦੀ ਆ, ਉੱਦਾਂ ਉੱਦਾਂ ਹੀ ਆਪਣਾ ਮਾਲ ਆਉਂਦਾ। ਆ ਲਓ ਜੀ, ਗ੍ਰੀਨ ਕਲਰ, ਜਿੰਨਾ ਤੁਸੀਂ ਇਹਨੂੰ ਮੰਗਿਆ ਓਨਾ ਆਪਾਂ ਵੱਧ ਲੈ ਆਂਦਾ, ਠੀਕ ਹੈ ਜੀ। ਇਹ ਲਓ, ਬਹੁਤ ਸੋਹਣਾ ਗ੍ਰੀਨ ਕਲਰ ਆ ਗਿਆ। ਹਾਂਜੀ, ਮੈਂ ਕਹਿ ਰਹੀ ਸੀ ਜਿਵੇਂ ਜਿਵੇਂ ਤੁਸੀਂ ਇਹਨਾਂ ਦੀ ਮੰਗ ਕੀਤੀ, ਉਵੇਂ ਉਵੇਂ ਆਪਾਂ ਲੈ ਆਂਦੇ। ਆ ਲਓ ਜੀ, ਗ੍ਰੀਨ ਕਲਰ ਤੇ ਆਪਣੇ ਕੋਲ ਆ ਹੀ ਗਿਆ, ਇਹਦੇ ਨਾਲ ਨਾਲ ਬੋਨਸ ਕਿ ਹੋਰ ਵੀ ਕਲਰ ਆ ਗਏ ਨੇ ਇਹਦੇ ਵਿੱਚ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਰੈੱਡ ਕਲਰ, ਆ ਲਓ, ਰੈੱਡ ਕਲਰ ਮਿਲ ਜਾਏਗਾ, ਠੀਕ ਹੈ, ਬੜਾ ਸੋਹਣਾ ਜਿਹਾ ਰੈੱਡ ਕਲਰ। ਆ ਲਓ ਜੀ, ਲਓ ਜੀ, ਬਹੁਤ ਪਿਆਰਾ ਜਿਹਾ ਕਲਰ ਆ ਗਿਆ, ਠੀਕ ਹੈ। ਆ ਲਓ, ਰੈੱਡ ਕਲਰ ਆ ਗਿਆ, ਸੇਮ ਉਹਦੇ ਵਿੱਚ ਜਿਸ ਤਰ੍ਹਾਂ ਦਾ ਗ੍ਰੀਨ ਕਲਰ, ਉਹਦੇ ਨਾਲ ਦਾ ਹੀ ਤੁਹਾਨੂੰ ਰੈੱਡ ਕਲਰ ਮਿਲ ਜਾਏਗਾ। ਬਹੁਤ ਸੋਹਣਾ ਜਿਹਾ ਕਲਰ। ਭੂਆ ਜੀ, ਸਤਿ ਸ਼੍ਰੀ। ਹਾਂਜੀ ਜੀ, ਰੈੱਡ ਕਲਰ ਬਹੁਤ ਸੋਹਣਾ ਜਿਹਾ ਕਲਰ ਆ ਗਿਆ, ਠੀਕ ਹੈ। ਆ ਲਓ, ਠੀਕ ਹੈ। ਤੇ ਇਹਦਾ ਅਗਲਾ ਕਲਰ ਆ ਗਿਆ ਜੀ ਯੈਲੋ ਕਲਰ। ਲਓ ਜੀ, ਯੈਲੋ ਕਲਰ, ਇੰਨਾ ਸੋਹਣਾ ਕਲਰ, ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਕੇ ਸੋਹਣੇ ਨੇ। ਲਓ ਜੀ, ਇਸ ਵਾਰ ਤੁਹਾਨੂੰ ਕੱਲਾ ਗ੍ਰੀਨ ਨਹੀਂ ਮਿਲੇਗਾ, ਯੈਲੋ ਮਿਲੇਗਾ, ਰੈੱਡ ਮਿਲੇਗਾ, ਇਹ ਮਸਟਰਡ ਕਲਰ ਆ, ਓਕੇ। ਬਹੁਤ ਸੋਹਣੇ ਕਲਰ ਨੇ, ਫਟਾਫਟ ਆਰਡਰ ਕਰਦੇ ਜਾਓ, ਸਕਰੀਨਸ਼ਾਟ ਲੈਂਦੇ ਜਾਓ, ਭੇਜਦੇ ਜਾਓ ਸਾਡੇ WhatsApp number 7886663620 ਤੇ। ਤੇ ਲਓ ਜੀ, ਅਗਲਾ ਕਲਰ ਆ ਗਿਆ ਕਾਫੀ ਕਲਰ।
ਸਿੰਗਲ ਕਲਰ ਅਵੇਲੇਬਲ ਹੈ, ਸਿੰਗਲ ਕਲਰ, ਓਕੇ। ਇਹਦੇ ਵਿੱਚ ਹੋਰ ਕੋਈ ਕਲਰ ਆਪਸ਼ਨ ਹੈ ਨਹੀਂ ਇਸ ਟਾਈਮ, ਸਿੰਗਲ ਕਲਰ। ਔਰ ਕੱਪੜਾ ਮੱਖਣ ਮਲਾਈਆਂ, ਠੀਕ ਹੈ। ਦੋ ਦੋ ਸੂਟ ਆਰਡਰ ਕਰਨੇ, ਜਿਹੜੇ ਮਰਜ਼ੀ ਦੋ ਸੂਟ ਤੁਸੀਂ ਆਰਡਰ ਕਰ ਸਕਦੇ ਜੇ ਇਸ ਵੀਡੀਓ ਚੋਂ। ਇਹ ਨਹੀਂ ਹੈਗਾ ਕਿ ਇੱਕ ਪ੍ਰਿੰਟ ਦੇ ਦੋ ਕਰਨੇ ਆ। ਲਓ ਜੀ, ਇੱਕ ਹੋਰ ਡਿਜ਼ਾਈਨ ਜਿਹੜਾ ਕਿ ਬਹੁਤ ਦੇਰ ਬਾਅਦ ਰਿਪੀਟ ਹੋਇਆ। ਮੈਨੂੰ ਖੁਸ਼ੀ ਅੱਜ ਇਸ ਕਰਕੇ ਹੈ ਕਿਉਂਕਿ ਕਈਆਂ ਭੈਣਾਂ ਭਰਾਵਾਂ ਨੂੰ ਇਹ ਜਿਹੜਾ ਮਤਲਬ ਮਿਲਿਆ ਏ, ਇਹ ਬੜੇ ਦੇਰ ਦੇ ਉਹ ਮੰਗ ਰਹੇ ਸੀ, ਠੀਕ ਹੈ, ਤੇ ਉਹਨਾਂ ਨੂੰ ਮਿਲ ਨਹੀਂ ਸੀ ਰਿਹਾ। ਬਟ ਇਹਦੇ ਵਿੱਚ ਥੋੜਾ ਪ੍ਰੋਬਲਮ ਆ ਰਹੀ ਹੈ, ਮੈਨੂੰ ਲੱਗਦਾ ਇਹ ਦੇਣ ਵਾਲਾ ਹੈ ਨਹੀਂ। ਇਹਦੇ ਵਿੱਚ ਆ ਗਈ ਕਾਣੋ, ਮੈਂ ਵੀਡੀਓ 'ਚ ਹੀ ਨਹੀਂ ਦਿਖਾਉਣਾ ਫਿਰ, ਤੇ ਜਿਹਦੀ ਡਿਮਾਂਡ ਹੋਏਗੀ ਉਹਨੂੰ ਹੋਰ ਮਿਲ ਜਾਏਗਾ। ਆਹ ਲਓ ਜੀ, ਕਾਣੋ ਹੈਗੀ ਆ ਸੂਟ 'ਚ, ਤੇ ਫਿਰ ਆਪਾਂ ਨਹੀਂ ਦੇ ਸਕਦੇ। ਲਓ ਜੀ, ਇਹ ਕੈਂਸਲ ਪ੍ਰੋਗਰਾਮ। ਅਗਲਾ ਕਲਰ ਦਿਖਾ ਦਿੰਦੇ ਆਪਾਂ ਇਹਦੇ ਵਿੱਚ। ਸੀਮਾ, ਇਹਦਾ ਇੱਕ ਹੋਰ ਕਲਰ ਹੈਗਾ ਜਿਹੜਾ, ਉਹ ਫੜਾ ਦੇ। ਲਓ ਜੀ, ਜਿਹੜੇ ਵਿੱਚ ਪ੍ਰੋਬਲਮ ਆ ਉਹ ਆਪਾਂ ਪਹਿਲਾਂ ਹੀ ਨਹੀਂ, ਆਪਾਂ ਨਹੀਂ ਦੇਣਾ ਤੁਹਾਨੂੰ ਸੂਟ, ਹਨਾ। ਇਹ ਸੂਟ ਠੀਕ ਆ। ਲਓ ਜੀ, ਕਲਰ ਆ ਗਿਆ ਇਹਦੇ ਵਿੱਚ, ਆ ਗਿਆ ਗਾਜਰੀ ਰੈੱਡ ਕਲਰ ਦੇ ਫਲਾਵਰ ਆ ਗਏ। ਬਹੁਤ ਚਿਰ ਦੀ ਡਿਮਾਂਡ ਸੀ ਇਹ ਵਾਲੇ ਸੈੱਟ ਦੀ ਔਰ ਇਹ ਬੜੇ ਦੇਰ ਬਾਅਦ ਮਿਲਿਆ ਆਪਾਂ ਨੂੰ, ਠੀਕ ਹੈ। ਆਹ ਲਓ, ਗਾਜਰੀ ਕਲਰ ਦੇ ਫਲਾਵਰ ਆਉਣਗੇ, ਵਾਈਟ, ਆਫ ਵਾਈਟ ਕਲਰ the ground ਆਏਗੀ ਤੇ ਉਹੀ 450 ਵਾਲਾ ਬਰੋਸ਼ਾ। ਸਾਰੇ ਸੂਟ 450 ਵਾਲੇ ਹੋਣਗੇ। ਇੱਕ ਆ ਗਈ ਗਾਜਰੀ ਕਲਰ ਦੀ ਗਰਾਊਂਡ ਤੇ ਆਹ ਸੂਟ ਮੈਂ ਕਹਿ ਰਹੀ ਸੀ ਅਜੇ ਨਹੀਂ ਦਿਖਾਉਂਦੇ, ਸੇਮ ਹੀ ਲੱਗਦੇ ਆ, ਬਟ ਮੈਂ ਹੁਣ ਦਿਖਾ ਦੇਣੀ ਕਿਉਂਕਿ ਪਿੰਕ ਵਿੱਚੋਂ ਮੈਂ ਕੱਢ ਦਿੱਤਾ ਹੈ ਤੇ ਇਹ ਵਾਲਾ ਤੁਹਾਨੂੰ ਮੈਂ ਦਿਖਾ ਦੇਣੀ। ਰਮੇਸ਼ ਟੈਕਸ ਦਾ ਬਰੋਸ਼ਾ ਹੋਏਗਾ। ਰਮੇਸ਼ ਟੈਕਸ ਤੇ ਆਪਾਂ ਸੂਟ ਵੀ ਸੇਲ ਕਰਦੇ ਆ, ਉਹ ਵੀ ਸੂਟ ਬਹੁਤ ਵਧੀਆ ਆਪਣੇ ਸੇਲ ਹੁੰਦੇ ਪਏ ਆ। ਲਓ ਜੀ, ਇਹਦੇ ਵਿੱਚ ਆ ਗਏ ਔਰੰਜ ਫਲਾਵਰ, ਠੀਕ ਹੈ, ਥੋੜਾ ਜਿਹਾ ਹੀ ਫਰਕ ਆ। ਇਹਦੇ ਵਿੱਚ ਆ ਗਿਆ ਗਾਜਰੀ ਰੈੱਡ ਫਲਾਵਰ, ਮਤਲਬ ਸਿਮਿਲਰ ਲੱਗੇਗਾ, ਪਰ ਤੁਹਾਨੂੰ ਇਹ ਆ ਕਿ ਤੁਸੀਂ ਮਤਲਬ ਵੱਧ ਸੂਟ ਆਰਡਰ ਮੈਨੂੰ ਆ ਜਾਣਗੇ ਤੇ ਮੈਂ ਲੈ ਲਾਂਗੀ। ਥੋੜਾ ਜਿਹਾ 19-21 ਦਾ ਫਰਕ ਆ, ਔਰੰਜ ਫਲਾਵਰ ਤੇ ਗਾਜਰੀ ਫਲਾਵਰ, ਥੋੜਾ ਜਿਹਾ ਇਹਦੀ ਟੋਨ ਡਾਰਕ ਆ, ਥੋੜੀ ਜਿਹੀ ਇਹਦੀ ਟੋਨ ਲਾਈਟ ਆ। ਤੇ ਇੱਕ ਆ ਗਿਆ ਜੀ ਇਹ ਵਾਲਾ ਗ੍ਰੀਨ, ਗ੍ਰੀਨ ਪੱਤੀ ਵਾਲਾ। ਤਿੰਨ ਕਲਰ ਇਹਦੇ ਵਿੱਚ ਅਵੇਲੇਬਲ ਨੇ, ਤਿੰਨੋਂ ਕਲਰ ਬਹੁਤ ਸੋਹਣੇ ਨੇ। ਫਟਾਫਟ ਤੁਸੀਂ ਲੈ ਲੈਣੇ ਨੇ, ਸਕਰੀਨਸ਼ਾਟ ਭੇਜੀ ਜਾਣਾ ਹੈ ਤੇ ਆਹ ਸੂਟ ਆਰਡਰ ਕਰੀ ਜਾਣੇ ਨੇ। ਹੁਣ ਰਹਿ ਗਿਆ ਜੀ ਅਗਲਾ ਡਿਜ਼ਾਈਨ, ਡਾਰਕ ਕਲਰ, ਵੱਡੇ ਫਲਾਵਰ। ਲਓ ਜੀ, ਪਿੰਕ ਕਲਰ ਆ ਗਿਆ, ਡਿਜ਼ਾਈਨ ਬਹੁਤ ਸੋਹਣਾ ਹੈ, ਅੱਗੇ ਵੀ ਤੁਸੀਂ ਵੇਖਿਆ ਹੋਵੇਗਾ, ਬਹੁਤ ਸੋਹਣਾ ਖਿੜਿਆ ਖਿੜਿਆ ਡਿਜ਼ਾਈਨ ਆ, ਸੁਪਰ ਡੁਪਰ ਵਾਲਾ ਡਿਜ਼ਾਈਨ, ਠੀਕ ਹੈ। ਜਦੋਂ ਪਾਓਗੇ ਇਦਾਂ ਲੱਗੇਗਾ ਫੁਲਵਾੜੀ ਹੈ, ਇਸ ਤਰ੍ਹਾਂ ਦਾ ਸੂਟ ਹੈ। ਕਲਰ ਆ ਗਿਆ ਪਿੰਕ, ਕਲਰ ਆ ਗਿਆ ਰੈੱਡ। ਤੁਹਾਨੂੰ ਪਤਾ ਹੈ ਕਿ ਚੀਜ਼ਾਂ ਉਹੀ ਲਿਆਈ ਦੀਆਂ ਨੇ ਜਿਹੜੀਆਂ ਤੁਸੀਂ ਪਸੰਦ ਕਰਦੇ ਹੋ।
ਲਓ ਜੀ, ਕਲਰ ਆ ਗਿਆ ਰੈੱਡ ਕਲਰ, ਬਹੁਤ ਸੋਹਣਾ red colour, pink colour, red colour, ਜਿਹੜਾ ਮਰਜ਼ੀ ਲੈ ਲਓ, ਦੋਨੋਂ ਸਿਮਿਲਰ ਜਿਹੇ ਲੱਗਦੇ ਆ। ਕਲਰ ਆ ਗਿਆ ਬਲੂ, ਨੇਵੀ ਬਲੂ ਕਲਰ। ਕਿਆ ਹੀ ਕਹਿਣੇ ਇਹਨਾਂ ਸੂਟਾਂ ਦੇ, ਕਿਆ ਹੀ ਬਾਤਾਂ। ਜਿਹਨੇ ਜਿਹਨੇ ਵੀ ਲਿਆ, ਉਹਨੇ ਹੀ ਸਿਫਤ ਕੀਤੀ ਹੈ, ਠੀਕ ਹੈ। ਹੈਲੋ ਜੀ, ਖੁਦ ਖਾਨ ਹੈ ਕੱਪੜੇ ਦੀ ਲੁਧਿਆਣਾ, ਉੱਥੋਂ ਤੋਂ ਵੀ ਮੇਰੇ ਕੋਲ ਕਸਟਮਰ ਆਏ ਨੇ ਤੇ ਮੈਂ ਆਪਣੇ ਵੱਡੇ ਭਾਗ ਸਮਝਦੀ ਜਿਹਨੇ ਸਾਡੇ ਛੋਟੇ ਜਿਹੇ ਕਾਰੋਬਾਰ ਨੂੰ ਵੀ ਚਾਰ ਚੰਦ ਲਾਉਂਦੇ ਨੇ। ਮੇਰੇ ਭੈਣ ਭਰਾ ਜਦੋਂ ਸਾਡੇ ਕੋਲ ਆਉਂਦੇ ਨੇ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਹੈਲੋ ਜੀ, ਠੀਕ ਹੈ, ਨੇਵੀ ਬਲੂ ਕਲਰ ਬਹੁਤ ਸੋਹਣਾ ਲੱਗਦਾ ਪਿਆ, ਖਿੜਿਆ ਖਿੜਿਆ ਕਲਰ ਨੇਵੀ ਬਲੂ, ਠੀਕ ਹੈ। ਤੇ ਕਲਰ ਆ ਗਿਆ, ਤੁਹਾਨੂੰ ਕਿਸੇ ਨੂੰ ਇਹ ਤਾਂ ਨਹੀਂ ਲੱਗਦਾ ਮੈਂ ਜਲਦੀ ਜਲਦੀ ਸੂਟ ਦਿਖਾਉਂਦੀ ਹਾਂ? ਮੈਨੂੰ ਲੱਗਦਾ ਕਿ ਮੈਂ ਨਹੀਂ, ਥੋੜਾ ਆਰਾਮ ਨਾਲ ਹੀ ਦਿਖਾਉਂਦੀ ਹਾਂ, ਪਰ ਕਈ ਵਾਰੀ ਮੈਨੂੰ ਜਲਦੀ ਹੋ ਜਾਂਦੀ ਹੈ। ਆ ਲਓ ਜੀ, ਕਲਰ ਆ ਗਿਆ ਗ੍ਰੀਨ ਕਲਰ। ਸਾਰੇ ਕਲਰ ਸੁਪਰ ਕਲਰ ਨੇ। ਬੋਟਲ ਗ੍ਰੀਨ ਕਲਰ ਬਹੁਤ ਹੀ ਸੋਹਣਾ ਕਲਰ, ਠੀਕ ਹੈ ਜੀ। ਤੇ ਅਗਲਾ ਸੈੱਟ ਆ ਗਿਆ ਫਿਰ ਛੋਟੀ ਬੂਟੀ ਵਾਲਾ। ਸਿੰਮਾ ਦਾ ਗ੍ਰੀਨ ਦੇ ਦੇ। ਇਹ ਆ ਗਿਆ ਜੀ ਗਾਜਰੀ ਕਲਰ। ਰਮੇਸ਼ ਟੈਕਸ ਦਾ ਹੀ ਸਾਰਾ ਬਰੋਸ਼ਾ ਹੋਏਗਾ, ਰਮੇਸ਼ ਟੈਕਸ ਐਂਡ ਸ਼ਿਵਾ ਐਂਡ ਪ੍ਰਗਤੀ। ਹਲੋ, ਛੋਟੀ ਬੂਟੀ ਵਾਲਾ ਕਲਰ ਆ ਗਿਆ, ਗਾਜਰੀ ਕਲਰ, ਠੀਕ ਹੈ। ਹਲੋ ਜੀ, ਬਹੁਤ ਸੋਹਣਾ ਕਲਰ, ਬਹੁਤ ਸੋਹਣਾ ਡਿਜ਼ਾਈਨ, ਠੀਕ ਹੈ, ਤੇ ਸੌਫਟ ਬਰੋਸ਼ਾ। ਹਲੋ ਜੀ, 450 ਪ੍ਰਾਈਸ ਰਹੇਗਾ। ਇਹਦੇ ਵਿੱਚ ਦੋ ਕਲਰ ਅਵੇਲੇਬਲ ਨੇ। ਇੱਕ ਕਲਰ ਆ ਗਿਆ ਇਹ ਵਾਲਾ, ਠੀਕ ਹੈ, ਗ੍ਰੀਨ ਕਲਰ, ਠੀਕ ਹੈ, ਸੀ ਗ੍ਰੀਨ ਜਿਹਾ ਕਲਰ ਬਹੁਤ ਸੋਹਣਾ। ਇਹ ਵੀ ਇਦਾਂ ਬੂਟੀ ਆਏਗੀ ਨਿੱਕੀ ਨਿੱਕੀ, ਠੀਕ ਹੈ ਜੀ। ਬਹੁਤ ਸੋਹਣੇ ਕਲਰ, ਬਹੁਤ ਸੋਹਣੇ ਡਿਜ਼ਾਈਨ, ਸਾਰੇ ਸੂਟ ਇੱਕ ਤੋਂ ਇੱਕ ਵੱਧ ਕੇ ਸੋਹਣੇ। ਹੁਣ ਤੁਸੀਂ ਕਰਨਾ ਕੀ, ਤੁਸੀਂ ਲੈਣਾ ਹੈ ਸਕਰੀਨਸ਼ਾਟ, ਭੇਜਣਾ ਸਾਡੇ WhatsApp number ਤੇ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ ਹੈ ਜੀ, ਠੀਕ ਹੈ ਜੀ। ਨੰਬਰ ਸਾਡਾ ਦਿੱਤਾ ਹੁੰਦਾ ਹੈ ਸਕਰੀਨ ਤੇ, 7886663620, ਠੀਕ ਹੈ ਜੀ। Thank you, ਧੰਨਵਾਦ।